ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵਹਿਣਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ, ਦੋ ਮਗਰ ਵੱਛੀਆਂ, ਇੱਕ ਮਗਰ ਵੱਛਾ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਹਰਜੀਤ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਵਧੀਆ ਚੱਲੀ ਜਾਂਦਾ?
ਹਾਂ ਬਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤੱਪਾ ਰਹਿੰਦੇ ਆਪਾਂ ਨੇੜੇ ਵੀ, ਨੇੜੇ ਆਪਾਂ ਨੂੰ ਭਦੌੜ ਸ਼ਹਿਰ ਹੈਗਾ ਬਈ।
ਹੂੰ ਓਕੇ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਹੂੰ ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੀ ਨਿਰਖ ਪਰਖ ਕਰਕੇ ਲੈਵੇ।
ਹੂੰ ਓਕੇ,
ਆਪਣੀਆਂ ਸਾਰੀਆਂ ਵੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ ਬਈ।
ਠੀਕ ਹੈ ਬਾਈ।
ਮੰਨ ਕੇ ਡਾਕਟਰ ਆਪਣੇ ਕੋਲ ਤਿੰਨੇ ਤਾਜ਼ੀਆਂ ਸੂਈਆਂ ਸਵਾਈਆਂ ਆਈਆਂ ਆਈਆਂ, ਦੋਵਾਂ ਮਗਰ ਵੱਛੀਆਂ ਆਈਆਂ, ਇੱਕ ਮਗਰ ਵੱਛਾ ਹੈਗਾ ਤੇ ਬਾਕੀ ਕੱਚ- ਹਾਂ ਬਈ।
ਹੂੰ ਠੀਕ ਹੈ ਬਾਈ। ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਜਰਸੀ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਪਹਿਲਾ ਸੂਆ ਵੱਛੀ ਸੂਈ ਹੈਗੀ।
ਓਕੇ, ਕਦੋਂ ਸੂਈ ਹੈ?
ਇਹ ਡਾਕਟਰ ਕੱਲ ਸੂਈ ਹੈਗੀ ਤੇ ਬੱਚਾ ਮਗਰ ਆ ਗਈ ਵੱਛੀ ਡਾਕਟਰ।
ਠੀਕ ਆ। ਵੱਛੀ ਬੜੀ ਚੰਗੀ ਹੈ ਨਾ।
ਬਹੁਤ ਨਜਾਇਜ਼ ਚੰਗੀ ਕੁਆਲਿਟੀ ਹੈ ਡਾਕਟਰ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਬਹੁਤ ਚੰਗਾ ਬੱਚਾ ਦਿੱਤਾ ਹਨਾ।
ਬਾਕੀ ਡਾਕਟਰ ਬੱਚਾ ਗਿੱਲਾ ਹੈਗਾ, ਉਹ ਸੁੱਕ ਗਿਆ।
ਹੂੰ ਠੀਕ ਆ।
ਰੰਗ ਰੂੰਗ ਵੱਛੀ ਦਾ, ਕੁਆਲਿਟੀ ਫੇਸ ਫੂਸ ਦੀ ਦੇਖੀ ਡਾਕਟਰ ਕਿੰਨੀ ਚੰਗੀ ਲੱਗੀ ਇਹਦੇ।
ਹੂੰ ਸਹੀ ਗੱਲ ਆ ਬਾਈ, ਫੇਸ ਬੜਾ ਪਿਆਰਾ ਹਨਾ ਕਰ।
ਤੇ ਬਾਕੀ ਡਾਕਟਰ ਕੱਦ ਦੇਖ ਵੱਛੀ ਦਾ ਹੁਣੇ ਕਿੰਨਾ ਹੈਗਾ।
ਹੂੰ ਕੱਦ ਬਹੁਤ ਚੰਗਾ, ਬੈਡ ਵੀ ਖੈਰ ਬਹੁਤ ਚੰਗੀ ਹੈ ਹਨਾ।
ਬਾਕੀ ਡਾਕਟਰ ਬੈੜ ਦਾ ਢਾਂਚਾ, ਤਾਂ ਤੋਂ ਪੱਧਰ ਪੁੱਧਰ, ਫੇਸ ਕੁਆਲਿਟੀ, ਬਰੀਕੀਆਂ ਬਰੂਕੀਆਂ ਤੇ ਥਾਲੇ ਵੀ ਡਾਕਟਰ ਇੰਨੀ ਚੰਗੀ ਹੈਗੀ ਕਿੰਨੀ ਕਹਿ ਦਈਏ।
ਹੂੰ ਹੂੰ ਸਹੀ ਹੈ, ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ ਇੰਨੀ ਕੁ ਹੈਗੀ।
ਹੂੰ ਲੈ ਜਿਵੇਂ ਮਰਜੀ ਹਨਾ, ਜਿਵੇਂ ਮਰਜੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਐਂ ਰਹਿ ਜਾ ਲੈ।
ਠੰਡੀ ਸੀਲ, ਸੂਈ ਸਵਾਈ, ਬੱਚਾ ਮਗਰ ਵੱਛੀ, ਸਾਰੀਆਂ ਗੱਲਾਂ ਓਕੇ।
ਬਾਕੀ ਇਹ ਥਣ ਚੈੱਕ ਕਰਾ ਨੇੜ ਤੋਂ ਆ ਕੇ
ਹਾਂ, ਲੇਵਾ ਲੂਵਾ ਬੜਾ ਚੰਗਾ ਲੱਗਿਆ ਨਾ ਕਰਮ ਵਾਲੀ ਨੂੰ।
ਦੇ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ ਬਈ, ਕਿਆ ਬਾਤ ਆ।
ਹਜੇ ਡਾਕਟਰ ਬੱਚਾ ਬੁੱਚਾ ਲਾਤਾ ਹੋਰ ਹੀ ਨਿਖਰਿਆ ਹੋਣਾ ਬੈਠ ਨੇ।
ਹੂੰ ਪਛਾਣ ਤੇ ਲੇਵਾ।
ਬਾਕੀ ਡਾਕਟਰ ਲੇਵ ਦੀ ਫਿਟਿੰਗ, ਆਰਡਰ ਦੀ ਸਫਾਈ ਸਫੂਈ ਦੇ ਕਿੰਨੀ ਹੈਗੀ।
ਹੂੰ ਸਹੀ ਗੱਲ ਆ ਬਾਈ, ਫਿੱਟ ਫਿੱਟ ਪਿਆ ਲੇਵਾ ਹਨਾ।
ਤੇ ਜਮਾ ਡਾਕਟਰ ਫਿੱਟ ਲੇਵਾ ਆ। ਤੇ ਮੰਨ ਕੇ ਜਾ ਡਾਕਟਰ ਕਦੋਂ ਆਥਣ ਹੋਣਾਗਾ, ਇੰਨੀ ਕੀ ਤਿਆਰੀ ਹੋਰ ਕਰ ਜਾਣੀ ਆ ਬੈਠ ਨੇ।
ਹੂੰ ਹੂੰ ਠੀਕ ਆ,
ਬਾਕੀ ਡਾਕਟਰ ਦੇ ਆਸੇ ਪਾਸੇ ਲੇਵਾ ਫਾੜੀ ਵਾਲਾ ਆਰਡਰ ਦੇ ਡਾਕਟਰ, ਇਧਰੋਂ ਲੰਬਾਈ ਲੰਬੂਈ ਤੇ ਮਗਰ ਮੂਹਰ ਦਾ ਲੇਵਾ ਗਾ ਬੈਠ ਦਾ।
ਸਹੀ ਗੱਲ ਆ। ਕਲਰ ਬੜਾ ਚੰਗਾ ਬੈਠਦਾ ਹਨਾ।
ਹਾਂ ਬਈ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿਆ ਬਾਤ ਆ ਬਾਈ, ਬੱਚਾ ਬਹੁਤ ਚੰਗਾ ਦਿੱਤਾ ਗਰਮ ਵਾਲੀ।
ਬਾਕੀ ਡਾਕਟਰ ਐ ਨੀ ਕੋਈ ਮੰਨ ਕੇ ਪੱਕੜ ਜੀ ਹੈਗੀ, ਨਵਾਂ ਹਾਣ ਵੱਛੀ ਹੈਗੀ।
ਸਹੀ ਗੱਲ ਆ ਬਾਈ। ਹੂੰ ਹੂੰ
ਬਾਕੀ ਡਾਕਟਰ ਸੀਲ ਠੰਡੀਆਂ ਆਈਆਂ, ਦੋ ਤਾਂ ਡਾਕਟਰ ਕਿਲੋ ਖੰਡ ਪਸ਼ੂ ਘੱਟ ਦੇ ਦੇ, ਸੀਲ ਠੰਡਾ ਹੋਵੇ ਬਸ।
ਸਹੀ ਗੱਲ ਆ ਬਾਈ, ਸਹੀ ਗੱਲ।
ਦੇ ਡਾਕਟਰ ਲੇਵਾ ਲੂਆ ਬੈਠ ਦਾ, ਕੁਆਲਿਟੀ ਆ ਡਾਕਟਰ
ਹੂੰ ਤੋਰਾ ਤੋਰਾ ਓਕੇ ਆ ਨਾ ਗਰਮ ਵਾਲੀ ਦਾ।
ਜਮਾਂ।
ਕਿਆ ਬਾਤ ਆ ਬਾਈ।
ਬਾਕੀ ਬੱਚੇ ਦਾ ਕਰਦੀ ਹੈਗੀ।
ਹੂੰ
ਤੇ ਬਾਕੀ ਡਾਕਟਰ ਦੇਖ ਦੋ ਲੰਬਾਈ ਲੰਬੂਈ, ਤੇ ਬਾਕੀ ਡਾਕਟਰ ਕੱਦ ਕੁੱਦ ਵੱਛੀ ਦਾ ਆਪਾਂ ਨਾਲ ਖੜ ਕੇ ਦਿਖਾ ਦਿੰਦੇ ਆ, ਬੱਚੇ ਦਾ ਕਰਦੀ ਹੈਗੀ।
ਸਹੀ ਗੱਲ ਆ। ਹੂੰ ਸਹੀ ਗੱਲ ਆ, ਤਾਜ਼ੀ ਸੂਈ ਆ ਨਾ ਫਿਰ।
ਰਾਜੀ ਦਾ ਡਾਕਟਰ ਕਰਨਾ ਹੀ ਹੈਗਾ।
ਹੂੰ ਲੇਵਾ ਲੂਵਾ ਇੱਕ ਨੰਬਰ ਆ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਥਾਣੀ ਬਾਹਲਾ ਕਮਾਲ ਦਾ ਲੱਗਿਆ ਬਾਈ। ਕੱਦ ਦਾ ਅੰਦਾਜ਼ਾ ਲਵਾ ਦੇ ਬਾਈ, ਬਰਾਬਰ ਖੜ ਜਾ।
ਕੱਦ ਦਿਖਾ ਦਿੰਦੇ ਆ ਡਾਕਟਰ ਆਪਾਂ, ਛੇ ਫੁੱਟ ਕੱਦ ਆ ਡਾਕਟਰ।
ਛੇ ਫੁੱਟ ਬਾਈ ਦਾ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਲੈ। ਕਿਆ ਬਾਤ ਆ।
ਬਾਕੀ ਡਾਕਟਰ ਇਹ ਤਾਂ ਡਾਕਟਰ ਬੱਚੀ ਨੇ ਕੱਦ ਵਿੱਢ ਕਰਨਾ ਹੈਗਾ।
ਹੂੰ
ਤੇ ਡਾਕਟਰ ਲੇਵੇ ਲੂਵੇ ਦੀ ਸਫਾਈ ਕਿੰਨਾ ਚੰਗਾ ਆਰਡਰ ਆ।
ਹੂੰ ਇੱਕ ਨੰਬਰ ਲੇਵਾ ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਰਖਾਂਗਾ, ਧਾਰਾਂ ਮਾਰ ਦੇ ਬਾਈ।
ਬਾਕੀ ਡਾਕਟਰ ਭਾਵੇਂ ਬੱਚਾ ਛੱਡਣਾ ਛੱਡੇ, ਕੋਈ ਨਹੀਂ ਛੱਡਣਾ ਨਾ ਛੱਡੇ, ਆਈ ਵਜ੍ਹਾ ਥੱਲੇ ਲਾ ਲੈ ਲੈ
ਹੂੰ ਠੀਕ ਆ ਬਾਈ, ਠੀਕ ਆ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ, ਕਹਿੰਦਾ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਕਿਵੇਂ ਮਰਜੀ ਡਾਕਟਰ ਬਾਲਟੀ ਨਹੀਂ, ਭਾਵੇਂ ਆਈ ਵਜ੍ਹਾ ਡਾਕਟਰ ਥੱਲੇ
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ, ਬੜੀ ਠੰਡੀ ਆ ਨਾ।
ਬਾਲੀ ਨਹੀਂ ਆਇਆ ਡਾਕਟਰ ਰੋਕ
ਹੂੰ ਹੂੰ ਕਿਆ ਬਾਤ।
ਕੋਈ ਬੱਚਾ ਨਹੀਂ ਛੱਡਿਆ,
ਹੂੰ ਸਹੀ ਗੱਲ ਆ ਬਾਈ, ਮੌਜ ਨਾਲ ਖੜੀ ਆ ਕਰਮ ਵਾਲੀ, ਚਵਾਈ ਦੇਖ ਕਿ ਨਹੀਂ, ਇੱਕ ਨੰਬਰ ਚੋਣਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਬਾਹਲਾ ਨਹੀਂ ਆਇਆ, ਚੰਗਾ ਚੋਣ ਲੱਗਾ ਡਾਕਟਰ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ।
ਬਾਕੀ ਡਾਕਟਰ ਲੈ ਮਗਰਲੇ ਥਾਂ ਚੋਣ ਦਿਖਾ ਨੇੜੇ ਤੋਂ।
ਕਿਆ ਬਾਤ ਆ ਬਾਈ, ਲੈ ਇੱਕ ਨੰਬਰ ਜਵਾਈ ਹੈ, ਇੱਕ ਨੰਬਰ ਕਿ ਨਹੀਂ।
ਚਵਾਈ ਦਾ ਡਾਕਟਰ ਕਹਿੰਦੇ ਆ ਲੱਗੀ ਆ ਮੈਨੂੰ, ਖੜਕਾ ਸੁਣਦਾ ਉਹ ਵੀਡੀਓ 'ਚ।
ਹਾਂ ਨਿਬੜ ਦੇ ਪੂਰੀ, ਮੈਂ ਕਹਿੰਦਾ ਪੂਰਾ ਬਾਈ ਇੱਕ ਨੰਬਰ ਚੋਣ।
ਬਾਕੀ ਡਾਕਟਰ ਦੇਖੀ ਕਿੰਨੀਆਂ ਧਾਰਾਂ ਮਾਰੀ ਉੱਤਰ ਹੀ ਲੈ ਦੇ, ਕਿੰਨੀਆਂ ਧਾਰਾਂ ਮਾਰੀਆਂ ਗਈਆਂ, ਦੇ ਥਣ ਕੱਢਿਆ ਬੈਠ ਨੇ
ਸਹੀ ਗੱਲ ਹੈ, ਕਿਆ ਬਾਤ ਆ, ਕਿਆ ਬਾਤ ਆ। ਨਾੜ ਦੇਖ ਵੱਡੀ ਕਿ ਨਹੀਂ।
ਨਾ ਡਾਕਟਰ। ਬਾਕੀ ਮੰਨ ਕੇ ਲੇਵੇ ਦੀ ਕੁਆਲਿਟੀ ਸਫਾਈ ਤੇ ਡਾਕਟਰ ਦੇ ਖੜਨੀ ਖੁੜਨੀ ਬੱਚੀ ਲੰਬਾਈ ਲੰਬੀ ਦੇਖ।
ਹੂੰ ਸਹੀ ਆ, ਸਹੀ ਗੱਲ ਆ ਬਾਈ।
ਬਾਕੀ ਡਾਕਟਰ ਆਰਡਰ ਉਡਰ ਦੇ ਕਿੰਨਾ ਫਿੱਟ ਲੱਗਿਆ।
ਤੇ ਮੁੱਲ ਵੀਰੇ ਜਾਇਜ਼ ਹੋ?
ਮੋਲ ਡਾਕਟਰ ਜਮਾ ਜਾਏ, ਮੁੱਲ ਤਾਂ ਬਾਹਲਾ ਕਰਨਾ ਹੀ ਨਹੀਂਗਾ
ਬਸ ਠੀਕ ਆ ਬਾਈ, ਖਿੱਚ ਕੇ ਮੁੱਲ।
ਜਮਾ ਡਾਕਟਰ।
ਅੱਗੇ ਆ ਗਈ ਵੀਰੇ ਦੋ ਨੰਬਰ, ਕਿਹੜੀ ਨਸਲ ਆ ਵੀਰੇ?
ਗਰਲੈਂਡੋ ਆਈ ਡਾਕਟਰ ਪਿਓਰ ਜਮਾ, ਝਾਲਰ ਝੂਲਰ ਦੇ ਡਾਕਟਰ ਥੱਲੇ ਰੰਗ ਰੁੰਗ ਤੇ ਥਾਲੇ ਵਾਲਾ ਡਾਕਟਰ ਇੰਨਾ ਹੀ ਚੰਗਾ ਤੇ ਸੀਲ ਠੰਡੀ ਕਰਮ ਵਾਲੀ ਇੰਨੀ ਕੁ ਹੈਗੀ ਲੈ।
ਓਕੇ ਬਾਈ। ਹੂੰ ਹੂੰ ਠੀਕ ਆ। ਹੂੰ ਫਿੱਟ ਫਿੱਟ ਪਿਆ ਹਨਾ।
ਬਾਕੀ ਡਾਕਟਰ ਲੇਵਾ ਦਿਖਾ ਪਹਿਲਾਂ ਤੂੰ ਬੈਠਦਾ।
ਹੂੰ ਬੱਚੀ ਆ ਮਗਰ, ਬੱਚੀ ਬਹੁਤ ਚੰਗੀ ਆ ਹਨਾ।
ਬੱਚੀ ਮਗਰ ਆ ਗਈ ਡਾਕਟਰ ਦੇ, ਬੱਚੀ ਮਗਰ ਆ ਡਾਕਟਰ। ਪਹਿਲਾਂ ਬੱਚਾ ਦਿਖਾ ਡਾਕਟਰ ਦੇ।
ਹੂੰ ਬੱਚੀ ਬਾਹਲੀ ਚੰਗੀ ਆ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਦੇ ਡਾਕਟਰ ਜਰਸੀਆਂ 'ਚ ਬੱਚੀ ਆ ਗਈ, ਗਿੱਲੀਆਂ ਡਾਕਟਰ ਕਾਕਾ ਬੱਚੀਆਂ ਹਜੇ ਉਹ ਸੁੱਕ ਸੱਕ ਗਈਆਂ।
ਕਿਆ ਬਾਤ। ਹੂੰ
ਬੱਚੀਆਂ ਦੀ ਕੁਆਲਿਟੀ ਫੇਸ ਦੇਖੀ, ਦੇਖ ਕਿੰਨਾ ਨਿਗਾਹ ਫੇਸ ਆ ਜਾਵਾਂ।
ਕਿਆ ਬਾਤ ਆ, ਬੜਾ ਪਿਆਰਾ ਫੇਸ ਹੈ ਨਾ।
ਦੇ ਡਾਕਟਰ ਖੜਨੀ ਖੁੜਨੀ ਬੱਚੀ ਨੇ।
ਕਿਆ ਬਾਤ ਹੈ, ਖੜਨੀ ਖੁੜਨੀ ਬੈੜ ਵੀ ਬਹੁਤ ਚੰਗੀ ਹੈ ਯਾਰ ਹਨਾ।
ਬਾਕੀ ਡਾਕਟਰ ਅਸਲ ਗਰਲੈਂਡੋ ਆ ਗਈ, ਰੰਗ ਰੁੰਗ ਦੇਖ ਕਿੰਨਾ ਚੰਗਾ ਲੱਗਿਆ ਬੈੜ ਨੂੰ।
ਹੂੰ ਇਹ ਨਸਲ ਬਹੁਤ ਘੱਟ ਮਿਲਦੀ ਹੈ ਕਿ ਨਹੀਂ?
ਬਾਕੀ ਡਾਕਟਰ ਘੱਟ ਵੀ ਮਿਲਦੀ ਹੈ ਤੇ ਸੀਲ ਠੰਡੀ ਨਹੀਂ ਮਿਲਦੀ, ਮਿਲ ਤਾਂ ਜਾਂਦੀਆਂ ਗੀਆਂ।
ਸਹੀ ਗੱਲ ਹੈ ਬਾਈ।
ਲੈ ਆਈ ਬਹਿ ਜਾ ਲੈ
ਹੂੰ ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ।
ਥਣ ਦੇ ਡਾਕਟਰ ਹੈਗਾ ਦੋ ਮਿੰਟਾਂ ਚ ਉੱਠਿਆ ਕਰੋ, ਉਹ ਥਣ ਲੱਗਿਆ ਬਹਿਣ ਨੂੰ ਦੇ।
ਸਹੀ ਗੱਲ ਆ ਬਾਈ, ਹੱਥੀਂ ਚੋਲਿਓ ਚਾਹੇ ਮਸ਼ੀਨਾਂ ਚੋਲਿਓ, ਇੱਕ ਨੰਬਰ ਥਣ ਲੱਗਿਆ, ਇੱਕ ਨੰਬਰ ਬਾਈ। ਕਿਆ ਬਾਤ ਆ, ਕਿਆ ਬਾਤ ਆ, ਫਿੱਟ ਫਿੱਟ ਪਈ ਆ ਨਾ ਲੇਵੇ ਕੰਨੀ ਦਾ।
ਬਾਕੀ ਡਾਕਟਰ ਲੇਵਾ ਦੇ ਪਿੱਛੇ ਤੋਂ
ਕਿਆ ਬਾਤ ਆ, ਲੈ ਬਾਹਲੀ ਫਿਟਨੈਸ ਆ ਲੇਵੇ ਦੀ ਤਾਂ।
ਜਮਾ ਡਾਕਟਰ। ਲੇਵੇ ਜਿਹੜਾ ਸਫਾਈ ਦੇ ਥਣ ਥੁਣ ਲੇਵੇ ਤੇ ਨਾੜਾਂ ਨੂੜਾਂ ਮੋਟੀਆਂ।
ਸਹੀ ਗੱਲ।
ਲੈ ਡਾਕਟਰ ਭਾਵੇਂ ਆਈਂ ਬਹਿ ਜਾ ਲੈ।
ਐਂ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੋਈ। ਚਵਾਈ ਬੜੀ ਚੰਗੀ ਆ ਯਾਰ ਹਨਾ, ਮੋਟਾ ਮੋਟਾ ਚੋਣਾ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਗਰਮਾਈ ਨੂੰ ਕੁਛ। ਪੰਪ ਹੀ ਹੈ ਕਿ ਨਹੀਂ? ਲੈ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੇ ਨੇ।
ਮੱਛੀ ਮੋਟਰ ਡਾਕਟਰ ਦੇ ਥਣ ਥੁਣ ਦੇ ਲੱਗਿਆ।
ਜਮਾ ਮੱਛੀ ਮੋਟਰ ਵਾਲਾ ਕੰਮ ਆ, ਜੋਸ਼ ਹੀ ਬਾਹਲਾ ਬੈਠ ਦੇ ਕਿ ਨਹੀਂ?
ਦੇ ਡਾਕਟਰ ਲੇਵਾ ਦੇ ਥਣ ਲੇਵਾ ਬੈਠਣ ਲੱਗਿਆ।
ਲੈ ਕਿਆ ਬਾਤ ਆ ਬਾਈ।
ਤੇ ਬਾਕੀ ਡਾਕਟਰ ਕਲਰ ਕੁਲਰ ਫੇਸ ਚਮਕ ਕੱਦ ਬੈੱਡ ਵੱਛੀ ਦਾ ਤੇ ਲੇਵਾ ਲੂਆ ਦੇਖ।
ਹੂੰ ਸਹੀ ਆ। ਕਿਆ ਬਾਤ ਆ ਬਾਈ, ਫਿੱਟ ਫਿੱਟ ਆ ਲੇਵੇ ਦੀ ਤਾਂ, ਖੋਲ ਦੇ ਬਾਈ ਤੂੰ।
ਦੇ ਜਮਾ ਫਿੱਟ ਲੇਵਾ ਡਾਕਟਰ, ਵੱਛੀ ਮਗਰ ਡਾਕਟਰ, ਪਹਿਲੇ ਸੂਏ ਡਾਕਟਰ ਅਠਾਰਾਂ ਉੱਨੀ ਕਿਲੋ ਦੁੱਧ ਚੋਇਆ ਦੱਸਿਆ ਮਾਲਕਾਂ ਨੇ ਕਿਸੇ ਲਈ ਆ।
ਹੂੰ
ਫੇਸ ਕੁਆਲਿਟੀ ਦੇਖ, ਲੰਬਾਈ ਲੰਬੂਈ ਤੇ ਲੇਵਾ ਦੇਖ ਡਾਕਟਰ, ਅਸਲ ਲੱਗਿਆ ਬੈਠ ਨੂੰ।
ਠੀਕ ਹੈ, ਕਿਆ ਬਾਤ। ਹੂੰ ਹੂੰ ਸਹੀ ਗੱਲ ਆ ਬਾਈ। ਬਾਕੀ ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਸੂਈ ਸਵਾਈ, ਬੱਚਾ ਮਗਰ ਬੱਚੀ, ਸਾਰੀਆਂ ਗੱਲਾਂ ਓਕੇ ਆ। ਇਹ ਨਸਲ ਬਹੁਤ ਘੱਟ ਮਿਲਦੀ ਆ, ਮੰਗ ਬਹੁਤ ਆ।
ਵਿਹੜੇ ਦੇ ਡਾਕਟਰ ਰੱਸਾ ਸਿੱਟ ਕੇ ਚੋਲੇ, ਹੋਰ ਤਾਂ ਡਾਕਟਰ ਇਦੋਂ ਬਾਅਦ ਕੀ ਸੀਲ ਠੰਡੀ ਹੋਊਗੀ ਇਹ।
ਸਹੀ ਗੱਲ ਆ ਬਾਈ। ਹੂੰ ਠੰਡੀ ਦਾ ਗਰਮ ਵਾਲੀ ਫੁੱਲ ਆ, ਕੋਈ ਨਿਆਣਾ ਨਹੀਂ ਪਾਇਆ ਬਾਈ ਨੇ, ਕੋਈ ਬੱਚਾ ਨਹੀਂ ਛੱਡਿਆ, ਮੋਹ ਨਾ ਬਹਿ ਕੇ ਧਾਰਾਂ ਮਾਰਤੀਆਂ ਤੇ ਚੋਣ ਵੀ ਕਰਮ ਵਾਲੀ ਨੂੰ ਇੰਨਾ ਚੰਗਾ ਲੱਗ।
ਹਾਂ ਦੇ ਡਾਕਟਰ ਲੰਬਾਈ ਲੰਬੂਈ ਫੇਸ ਕੁਆਲਿਟੀ ਕਿੰਨੀ ਚੰਗੀ ਲੱਗੀ ਹੈਗੀ ਬੈੜ ਨੂੰ, ਬੱਚੇ ਦਾ ਕਰਦੇ ਆ ਡਾਕਟਰ ਵੀ।
ਸਹੀ ਆ, ਸਹੀ ਗੱਲ। ਹੂੰ ਤਾਜੀ ਸੂਈ ਹੈ ਨਾ ਫਿਰ।
ਦੇ ਡਾਕਟਰ ਕੱਦ ਕੁੱਦ ਲੱਗਿਆ ਬੈੜ ਨੂੰ ਕਿੰਨਾ ਚੰਗਾ ਹੈਗਾ।
ਕਿਆ ਬਾਤ ਆ ਬਾਈ। ਹੂੰ
ਬਾਕੀ ਡਾਕਟਰ ਐ ਨਹੀਂ ਮੰਨ ਕੇ ਦੁੱਪੜ ਜੀ ਆਈ ਵੀ ਗਰਲੈਂਡੋ ਆ ਗਈ ਬਰੀਕੀਆਂ ਜਾਂ ਮੋਲ ਡਾਕਟਰ ਜਮਾ ਜਾਇਜ਼ ਹੋਊਗਾ।
ਸਹੀ ਆ ਬਾਈ। ਹੂੰ ਮੁੱਲ ਜਾਇਜ਼ ਹੋਊ ਵੀਰੇ? ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਜਾਇਜ਼ ਹੋਊ, ਖਿੱਚ ਕੇ ਮੁੱਲ ਹੋਊ। ਮੁੱਲ ਬਾਈ ਦੇ ਇੰਨੇ ਕੁ ਜਾਇਜ਼ ਹੁੰਦੇ ਆ ਵੀ ਮੰਨ ਕੇ ਚੱਲ ਘੰਟੇ ਦੋ ਘੰਟਿਆਂ 'ਚ ਪਸ਼ੂ ਸਾਰੇ ਵਿਕ ਜਾਂਦੇ ਆ ਕਿ ਨਹੀਂ ਬਾਈ?
ਬਸ ਡੰਗਰ ਦਾ ਡਾਕਟਰ ਤੂੰ ਵੀ ਦੇਖ ਲੈ, ਇੱਕ ਦੋ ਦਿਨਾਂ ਚ ਹੁਣ ਤੂੰ ਮੁੜ ਕੇ ਆਨਾ, ਉਹਦੇ ਅੰਦਰੋਂ ਡੰਗਰ ਵਿਕੇ ਜਾਂਦੇ ਹੈਗੇ। ਲੈ ਡਾਕਟਰ ਮੰਨ ਕੇ ਉਧਰੋਂ ਲਿਆਂਦੀ ਹੈਗੀ।
ਹੂੰ ਸਹੀ ਗੱਲ, ਸਹੀ ਗੱਲ।
ਲੈ ਫੇਰ ਬਹਿ ਜਾਵਾਂ ਬਾਲਟੀ ਬਾਲਟੀ ਦੀ।
ਲੈ ਜਿਵੇਂ ਮਰਜ਼ੀ ਬਾਈ। ਹੂੰ
ਲੈ ਡਾਕਟਰ ਪਹਿਲਾਂ ਥੱਲੇ ਮਾਰ ਦੇ, ਮੈਂ ਬਾਲਟੀ 'ਚ ਮਾਰ ਲਾ।
ਓਕੇ, ਬਾਹਲੀ ਠੰਡੀ ਆ ਯਾਰ ਹਨਾ ਕਰਮ ਵਾਲੀ।
ਲੈ ਭਾਵੇਂ ਹੀ ਬੈਠਾ ਰਹੇ ਥੱਲੇ। ਲੈ ਹਾਂ
ਲੈ ਜਿਵੇਂ ਮਰਜ਼ੀ ਬਾਲਟੀ ਧਰ ਤੇ ਜਿਵੇਂ ਮਰਜ਼ੀ ਲੈ।
ਲੈ
ਲੈ ਮੈਂ ਕਹਿੰਦਾ ਖੜਕਾ ਪੂਰਾ ਸੁਣਦਾ ਕਿ ਨਹੀਂ, ਬਾਹਲਾ ਚੰਗਾ ਚੋਣ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਕੋਈ।
ਤਾਜੀ ਹੈ ਡਾਕਟਰ ਦੇ ਜਾਣ। ਲੈ
ਹੂੰ ਬਾਹਲੀ ਚੰਗੀ ਚਵਾਈ ਆ ਯਾਰ ਹਨਾ।
ਬਾਹਲੀ ਨਹੀਂ ਆਇਆ ਡਾਕਟਰ, ਭੂਰ ਸਰ ਲਾਈ ਡਾਕਟਰ ਵੀ ਗੰਢ ਮਰੋੜੀ ਨਹੀਂ ਦੇਖਿਆ ਥਣਾ 'ਚ।
ਹੂੰ ਠੀਕ ਆ।
ਲੈ
ਹੂੰ ਕਿਆ ਬਾਤ ਆ, ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ। ਹੂੰ ਇੱਕ ਨੰਬਰ ਚਵਾਈ ਆ, ਓਕੇ ਆ,
ਜਿਵੇਂ ਡਾਕਟਰ ਮਰਜੀ ਜੋਈ ਜਾ, ਕਿਹੜਾ ਮੁੱਕਣਾ ਇਹਨੇ। ਬਾਕੀ ਥਾਂ ਲੈਵਾ ਡਾਕਟਰ ਦੇਖ ਲਾ, ਧਾਰਾ ਮਾਰੇ ਉਹ ਉਤਰੇ, ਕਿੰਨੇ ਧਾਰਾ ਮਾਰੇ ਦੁੱਧ ਦੇਖ ਥਾਂ ਲੈਵਾ ਦੇ ਡਾਕਟਰ।
ਸਹੀ ਗੱਲ ਆ ਬਾਈ। ਕਿੰਨੀਆਂ ਕੁ ਮਰਜ਼ੀ। ਹੂੰ ਮੁੱਲ ਜਾਇਜ਼ ਹੋਊ ਨਾ।
ਮੋਲ ਡਾਕਟਰ ਜੈ ਲੈ ਡਾਕਟਰ ਹੋਰ ਗੱਲਾਂ ਹੀ ਗੱਲਾਂ ਮਗਰ ਦੀ ਬਾਈ ਲੈ। ਲੈ ਕੁਛ ਲੈ ਮਗਰ ਬੈਠਾ ਧਾਰਾ ਮਾਰੇ ਲੈ,
ਹੂੰ ਠੰਡੀ ਦਾ ਬਾਹਲੀ ਆ, ਜਿੱਧਰ ਦੀ ਮਰਜ਼ੀ ਬਹਿ ਕੇ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੇ ਨੂੰ ਕੁਛ ਨਹੀਂ।
ਕੁਛ ਨਹੀਂ ਕਹਿਣਾ ਕਰਨਾ ਡਾਕਟਰ, ਸੀਲ ਠੰਡੀ ਬਹੁਤ ਹੈ ਕਰਮ ਵਾਲੀ। ਲੈ ਦੇ ਡਾਕਟਰ ਖੜੀ ਹੈ ਡਾਕਟਰ ਆਰਾਮ ਨਾਲ।
ਕਿਆ ਬਾਤ ਆ, ਇੱਕ ਨੰਬਰ ਚੋਣ ਆ, ਇੱਕ ਨੰਬਰ। ਸਹੀ ਹੈ ਬਾਈ, ਸਹੀ।
ਬਾਕੀ ਡਾਕਟਰ ਲੇਵਾ ਡਾਕਟਰ ਹੱਥ ਨੂੰ ਹਜੇ ਹੋਰ ਵੀ ਤਿਆਰ ਜਮਾ ਡਾਕਟਰ ਬੌਲੇ ਚ ਬਹਿੜਾ ਬੌਲਾ ਡਾਕਟਰ ਦੇਖ ਜਮਾ ਚਿੱਟਾ ਮੱਝਾਂ ਵਰਗਾ ਦੇਖ ਲੈ, ਜਮਾ ਚਿੱਟਾ ਹੋਇਆ, ਐ ਨਹੀਂ ਮੰਨ ਕੇ ਚੱਲ।
ਹੂੰ ਹੂੰ ਸਹੀ ਗੱਲ ਆ ਬਾਈ। ਫੈਟ ਫੁੱਲ ਆਊਗੀ ਨੀ।
ਬਾਕੀ ਯਾਰ ਫੈਟ ਵਾਲਾ ਦੁੱਧ ਪਾਉਣਾ ਹੈਗਾ ਤੇ ਬਰੀਕੀਆਂ ਬਰੂਕੀਆਂ ਲੇਵਾ ਦੇ ਡਾਕਟਰ ਪਿੱਛੇ ਤੋਂ।
ਹੂੰ ਫਿੱਟ ਫਿੱਟ ਪਈ ਆ।
ਜੇ ਮੈਂ ਆਹ ਡਾਕਟਰ ਦੇਖੇ ਢੁੱਲਾਂ ਢੁੱਲਾਂ ਕੱਢ ਗਈ ਨਾ ਹੱਥ ਨੂੰ, ਦੱਸਣਾ ਬੈਠ ਨੂੰ ਲੇਵਾ ਲੱਗਿਆ ਮੈਨੂੰ।
ਹੂੰ ਠੀਕ ਹੈ।
ਹਾਂ,
ਅੱਗੇ ਆ ਗਈ ਵੀਰੇ ਤਿੰਨ ਨੰਬਰ। ਕਿਹੜਾ ਸੂਆ?
ਇਹ ਵੀ ਡਾਕਟਰ ਜਰਸੀ ਆਈ।
ਇਹ ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ ਗਾ।
ਕਦੋਂ ਸੂਈ ਹੈ ਵੀਰੇ?
ਇਹਨੂੰ ਡਾਕਟਰ ਮਤਲਬ ਜੇ ਦੂਜਾ ਤੀਜਾ ਦੇਣਾ ਹੈਗਾ।
ਬੱਚਾ?
ਬੱਚਾ ਡਾਕਟਰ ਦੇ ਮਗਰ।
ਬੱਚਾ ਦੇਤਾ ਬਾਈ, ਠੀਕ ਆ।
ਬਾਕੀ ਡਾਕਟਰ ਲੇਵਾ ਥਣੇ ਦਾ ਵੀ ਦਿਖਾ ਦੇ।
ਫਿੱਟ ਫਿੱਟ ਆ ਹਨਾ ਲੇਵਾ ਵੀ।
ਜਮਾ ਡਾਕਟਰ ਫਿੱਟ।
ਹੂੰ, ਲੈ, ਪੂਰਾ ਫਾੜੀ ਵਾਲਾ ਆਰਡਰ ਬਾਈ, ਥਣ ਥਣ ਬਾਹਲਾ ਕੰਮ ਦਾ ਲੱਗਿਆ ਕਿ ਨਹੀਂ?
ਬਾਹਲਾ ਨਜਾਇਜ਼ ਡਾਕਟਰ, ਆਰਡਰ ਦੇ ਪਿੱਛੇ ਤੋਂ ਕਿੰਨਾ ਚੰਗਾ ਹੈਗਾ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਪੂਰੀ ਵਿੱਥੇ ਦੇ ਥਣ।
ਬਾਕੀ ਡਾਕਟਰ ਵੱਡੀ ਜਰਸੀ ਆ ਗਈ, ਕੱਦ ਵਾਲੀ ਪੂਰੀ।
ਹਾਂ, ਹੂੰ ਸਹੀ ਗੱਲ ਆ। ਬਰੀਡ ਵੀ ਫੁੱਲ ਆ ਕਿ ਨਹੀਂ?
ਬੀਡ ਬਰੂਡ ਡਾਕਟਰ ਇੱਕ ਨੰਬਰ ਹੈਗੀ।
ਹੂੰ
ਬਾਕੀ ਡਾਕਟਰ ਕੱਦ ਵਜਨ ਲੰਬੀ ਲੰਬੀ ਦੇਖ ਕਿੰਨੀ ਹੈਗੀ।
ਅੱਜ ਤਾਂ ਤਿੰਨ ਹੀ ਤੋਹਫੇ ਆ ਯਾਰ ਹਨਾ, ਨਾ ਗਰਮੀ ਮੰਨਣ, ਫੈਂਡ ਫੂੰਡ ਫੁੱਲ ਆਊ ਕਿ ਨਹੀਂ ਬਈ?
ਡਾਕਟਰ ਤਿੰਨ।
ਸੂਈ ਸਵਾਈ ਲੈ।
ਹਾਂ ਡਾਕਟਰ, ਬਾਕੀ ਥਾਂ ਲੈ ਲੈਣਾ ਡਾਕਟਰ, ਐ ਨਹੀਂ ਮੰਨੇ ਚੁਲਕ ਚੁਲਕ ਜੀ ਹੋਈ ਜਾਇਆ ਕਰੂਗੀ।
ਸਹੀ ਗੱਲ ਆ ਬਾਈ। ਹੂੰ
ਚਵਾਈ ਚੂਈ ਦਾ ਡਾਕਟਰ ਇੰਨੀ ਕੁ ਚੰਗੀ ਲੱਗੀ ਆ, ਕਿੰਨੀ ਕਹਿ ਦਈਏ।
ਖੋਲ ਦੇ ਬਾਈ, ਤੋੜ ਦੇ ਬਾਈ। ਥਾਣੀ ਬਾਹਲਾ ਕੰਮ ਦਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਚ ਦੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਫੁੱਲ ਬਰੀਡ।
ਦੇ ਡਾਕਟਰ ਲੇਵਾ ਲੂਆ ਪਿੱਛੇ ਤੋਂ।
ਕਿਆ ਬਾਤ ਆ ਬਾਈ, ਤੋਰਾ ਤੂਰਾ ਵੀ ਇੱਕ ਨੰਬਰ, ਲੇਵਾ ਵੀ ਕਮਾਲ, ਕਿਆ ਬਾਤ। ਮੁੱਲ ਤਾਂ ਜਾਇਜ਼ ਹੀ ਹੋਊ।
ਮੋਲ ਡਾਕਟਰ ਜਮਾਂ ਜਾਏ, ਮੋਲ ਤਾਂ ਬਾਲੇ ਕਰਨੀ ਨੀ ਡਾਕਟਰ ਆਪਾਂ।
ਹੂੰ ਇਹਦੀ ਚਵਾਈ ਕਿਵੇਂ ਆ?
ਚਵਾਈ ਦਾ ਡਾਕਟਰ ਇੱਕ ਦੂਜੇ ਦਾ ਵੱਧ ਕੀ ਹੈਗੀ।
ਵੱਧ ਕੀ ਆ ਹੈ, ਠੀਕ ਹੈ ਬਾਈ। ਹੂੰ
ਕਿੰਨਾ ਡਾਕਟਰ ਥਣ ਚੰਗਾ, ਉਦੋਂ ਚੰਗੀ ਚਵਾਈ ਆ। ਦੇ ਲੰਬੀ ਲੰਬੀ ਡਾਕਟਰ, ਕੱਦ ਵਾਲੀ ਡਾਕਟਰ, ਦੇ ਕੱਦ ਕੋ ਦਿਖਾਏ ਨਾਲ ਖੜੀ ਦਾ।
ਠੀਕ ਆ, ਸਹੀ ਗੱਲ ਆ ਬਾਈ। ਹੂੰ ਛੋਟੀ ਨਾ ਮੰਨਿਓ, ਫੁੱਲ ਕੱਦ, ਫੁੱਲ ਬਰੀਡ, ਫੁੱਲ ਬਿਊਟੀ।
ਦੇ ਡਾਕਟਰ ਲੈ। ਇਹ ਡਾਕਟਰ ਹੁਣੀ ਆਈ ਕਰਕੇ ਉੱਪਰ ਆਇਆ ਮੰਨੀ ਜਾਂਦੀ ਹੈਗੀ।
ਹੂੰ
ਕਹਿਣਾ ਕਰਨ ਇਹਨੇ ਵੀ ਲੈ ਕਰਮਾ ਇਹਨੇ ਕੋ ਫੇਸ ਫੂਸ ਦੇਖ ਲੱਗਿਆ ਬੈੜ ਨੂੰ।
ਸਹੀ ਗੱਲ ਆ, ਫੇਸ ਬੜਾ ਪਿਆਰਾ ਕਿ ਨਹੀਂ?
ਬਾਕੀ ਡਾਕਟਰ ਥਣ ਲੈ ਵੀ ਨਹੀਂ ਮਿਲਦੇ ਐ ਬੜਾਂ ਦੇ।
ਹੂੰ ਸਹੀ ਗੱਲ,
ਥਣ ਲੈ ਲੂਵੇ ਥਣ ਥੁਣਾ ਦੂਰੇ ਥਣ ਲੱਗੇ ਹੋਏ ਬੜਾਂ ਨੂੰ।
ਸਹੀ ਹੈ ਬਾਈ, ਸਹੀ ਹੈ। ਹੂੰ ਕੋਈ ਲਿੱਸੀ ਨਹੀਂ, ਲਾਮੀ ਨਹੀਂ ਹਨਾ, ਪਲੀ ਵੀ ਆ, ਚੰਗੀ ਆ ਬੈੜ, ਲੇਵਾ ਵੀ ਇੱਕ ਨੰਬਰ ਆ, ਪੂਰਾ ਪੰਡ ਵਾਲਾ ਲੇਵਾ ਬਾਈ, ਤੋਰਾ ਤੂਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦੂਗਾ।
ਧਾਰਾਂ ਡਾਕਟਰ ਦੇਖੀ ਇਹਦੀ ਵੀ ਤੂੰ ਚਵਾਈ ਹੁੰਦੀ।
ਹੂੰ ਤੇ ਮੁੱਲ ਬਾਈ ਕਹਿੰਦਾ ਆਪਾਂ ਸਾਰੀਆਂ ਦੇ ਜਾਇਜ਼ ਹੀ ਰੱਖਾਂਗੇ, ਖਿੱਚ ਕੇ ਮੁੱਲ ਹੋਣਗੇ।
ਮੋਲ ਤਾਂ ਡਾਕਟਰ ਛੋਟੇ ਛੋਟੇ ਆ ਜਮਾ।
ਠੀਕ ਆ ਬਾਈ। ਹੂੰ ਹੂੰ
ਹਾਂ, ਵਾਹ, ਕਿੰਨਾ ਕਹਦੀ ਉਹਨਾਂ ਚੰਗਾ। ਤੇ ਬਾਕੀ ਡਾਕਟਰ ਚਵਾਈ ਚੂਈ ਦੇ ਕਿੰਨੀ ਚੰਗੀ ਲੱਗੀ ਆ ਬੈੜ ਨੂੰ।
ਠੀਕ ਆ ਬਾਈ। ਹੂੰ ਲੈ ਬਾਈ, ਚੋਣ ਬੜਾ ਚੰਗਾ ਹਨਾ, ਮੋਟਾ ਮੋਟਾ ਚੋਣ ਆ, ਲੈ ਜਿਵੇਂ ਮਰਜ਼ੀ ਚੋਈ ਚੱਲ, ਬਾਹਲੀ ਚੰਗੀ ਚਵਾਈ ਆ ਕਿ ਨਹੀਂ?
ਦੇ ਡਾਕਟਰ ਚਵਾਈ
ਹੂੰ ਨਿਬੜਦੀ ਆ ਪੂਰੀ ਕਿ ਨਹੀਂ?
ਬਾਹਲੀ ਨਹੀਂ ਆਇਆ ਚੰਗਾ ਚੋਣ ਚਵਾ ਡਾਕਟਰ।
ਹੂੰ ਮੋਟਾ ਮੋਟਾ ਚੋਣ ਆ, ਲੈ ਕਿਆ ਬਾਤ ਆ,
ਦਸ ਦੀ ਡਾਕਟਰ ਚਵਾਈ ਲੱਗੀ ਆ।
ਸਹੀ ਗੱਲ ਆ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਲੈ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਬਾਹਲੀ ਚੰਗੀ ਚਵਾਈ ਆ ਯਾਰ ਕਰਮ ਵਾਲੀ।
ਦੇ ਹਾਂ, ਚਵਾਈ ਦਾ ਡਾਕਟਰ ਇੱਕ ਨੰਬਰ ਆ, ਖੜਕਾ ਸੁਣਦਾ ਵੀਡੀਓ 'ਚ।
ਹੂੰ ਪੂਰਾ ਖੜਕਾ ਸੁਣਦਾ ਬਈ ਚਵਾਈ ਦਾ, ਕਿਆ ਬਾਤ ਆ ਬਈ। ਠੰਡੀ ਸੀਲ ਸੂਈ ਸਵਾਈ, ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖ ਬਈ, ਸਹੀ ਗੱਲ ਆ।
ਦੇ ਡਾਕਟਰ ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇ।
ਤੇ ਥਣ ਲੇਵਾ ਦੇਖੋ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਦੇ ਥਣ ਪਿਆ, ਗੁਲਾਬੀ ਥਣ।
ਬਾਕੀ ਡਾਕਟਰ ਦੀ ਖੜੀ ਵੇਖਿਆ ਠੰਡੇ ਸੁਭਾਅ ਡਾਕਟਰ ਆਰਾਮ ਨਾਲ ਖੜੀ ਆ।
ਸਹੀ ਗੱਲ ਆ ਬਾਈ।
ਸੁਭਾਅ ਦੇ ਕਿੰਨਾ ਠੰਡਾ ਡਾਕਟਰ। ਬਾਕੀ ਲੇਵਾ ਥਣ ਪਿੱਛੇ ਦਿਖਾ, ਫਾੜੀ ਵਾਲਾ ਆਰਡਰ ਲੱਗਿਆ ਬੈੜ ਨੂੰ।
ਹੂੰ ਸਹੀ ਗੱਲ ਆ ਬਾਈ, ਫਿੱਟ ਫਿੱਟ ਲੇਵਾ ਕਿ ਨਹੀਂ?
ਦੇ ਡਾਕਟਰ ਲੇਵਾ।
ਕਿਆ ਬਾਤ ਆ ਬਾਈ, ਮੁੱਲ ਜਾਇਜ਼ ਹੋਣਗੇ ਵੀਰੇ।
ਮੋਲ ਡਾਕਟਰ ਜਮਾ ਜਾਇਜੂਗਾ।
ਠੀਕ ਆ ਬਾਈ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਹਾਂ ਵੀ।
ਧੰਨਵਾਦ ਜੀ।